ਸਤਿ ਸ੍ਰੀ ਅਕਾਲ। Sahitak sath channel ਤੇ ਆਪ ਜੀ ਦਾ ਸਵਾਗਤ। ਮੈਂ ਹਾਂ ਹਰਮੀਤ ਕੌਰ। ਪਿਆਰੇ ਵਿਦਿਆਰਥੀਓ, ਅੱਜ ਦੀ ਕਲਾਸ ਦੇ ਵਿੱਚ ਅਸੀਂ ਨਵਾਂ ਜਨਮ ਇਕਾਂਗੀ ਦੇ ਸਾਰ ਬਾਰੇ ਚਰਚਾ ਕਰਨ ਦੇ ਲਈ ਹਾਜ਼ਰ ਹੋਏ ਹਾਂ। ਉਮੀਦ ਹੈ ਅੱਜ ਦੀ ਇਹ ਲੈਕਚਰ ਲੜੀ ਵਿਦਿਆਰਥੀਆਂ ਦੇ ਲਈ ਇਮਤਿਹਾਨੀ ਨਜ਼ਰੀਏ ਤੋਂ ਕਾਫੀ ਸਹਾਇਕ ਸਿੱਧ ਹੋਵੇਗੀ। ਸੋ ਆਓ ਜੁੜਦੇ ਹਾਂ ਅੱਜ ਦੀ ਕਲਾਸ ਦੇ ਨਾਲ। ਨਵਾਂ ਜਨਮ ਇਕਾਂਗੀ ਜੋ ਹੈ ਪ੍ਰਸਿੱਧ ਨਾਟਕਕਾਰ gursharnsingh ਦਾ ਰਚਿਆ ਹੋਇਆ ਇੱਕ ਲਘੂ ਨਾਟ ਸੰਗ੍ਰਹਿ ਹੈ, ਜਿਸ ਦੇ ਵਿੱਚ ਉਹਨਾਂ ਨੇ ਤਿੰਨ ਇਕਾਂਗੀ ਸ਼ਾਮਿਲ ਕੀਤੇ ਹਨ, ਜਿਨ੍ਹਾਂ ਦਾ ਨਾਮ ਹੈ ਨਵਾਂ ਜਨਮ, ਇੱਕੋ ਮਿੱਟੀ ਦੇ ਬੁੱਤ ਅਤੇ ਨਾਟਕ ਮੁਨਸ਼ੀ ਖਾਨ ਦਾ। ਇਸ ਇਕਾਂਗੀ ਦਾ ਨਾਮ ਨਵਾਂ ਜਨਮ ਇਸ ਇਕਾਂਗੀ ਵਿਚਲੇ ਪਹਿਲੇ ਇਕਾਂਗੀ ਨਵਾਂ ਜਨਮ ਦੇ ਉੱਤੇ ਆਧਾਰਿਤ ਹੈ, ਜੋ ਇਹਨਾਂ ਤਿੰਨਾਂ ਇਕਾਂਗੀਆਂ ਦੇ ਵਿੱਚੋਂ ਸਿਰਮੌਰ ਇਕਾਂਗੀ ਹੈ। ਇਹਨਾਂ ਤਿੰਨ ਇਕਾਂਗੀਆਂ ਵਿੱਚ ਜੋ ਹੈ ਕਿਸਾਨੀ, ਜੋ ਛੋਟੀ ਕਿਸਾਨੀ ਹੈ ਜਾਂ ਛੋਟਾ ਕਿਸਾਨ ਵਰਗ ਹੈ ਜਾਂ ਨਿਮਨ ਵਰਗ ਹੈ, ਉਹਨਾਂ ਦੀਆਂ ਸਮੱਸਿਆਵਾਂ ਨੂੰ ਪੇਸ਼ ਕੀਤਾ ਗਿਆ ਹੈ। ਤੇ ਇਸ ਦੇ ਵਿਸ਼ੇ ਜਿਹੜੇ ਹਨ ਤਿੰਨਾਂ ਇਕਾਂਗੀਆਂ ਦੇ ਇੱਕ ਦੂਜੇ ਨਾਲ ਸੰਬੰਧਿਤ ਹੁੰਦੇ ਹੋਏ ਵੀ ਵੱਖੋ ਵੱਖ ਹਨ, ਭਾਵ ਸੁਤੰਤਰ ਇਕਾਂਗੀ ਹਨ। ਜਿੱਥੋਂ ਤੱਕ ਨਵਾਂ ਜਨਮ ਇਕਾਂਗੀ ਦਾ ਸਵਾਲ ਹੈ, ਇਹ ਇਕਾਂਗੀ ਜੋ ਹੈ ਨਵੀਂ ਪੀੜ੍ਹੀ ਅਤੇ ਪੁਰਾਣੀ ਪੀੜ੍ਹੀ ਦੀ ਸੋਚ ਵਿਚਾਲੇ ਅੰਤਰ ਨੂੰ ਪੇਸ਼ ਕਰਦਾ ਹੈ। ਇਸ ਨਾਟਕ ਵਿੱਚ ਸ਼ਿੱਬੂ ਨਾਮ ਦਾ ਜੋ ਮੁੱਖ ਪਾਤਰ ਹੈ ਉਹ ਲਾਗੀ ਦਾ ਕੰਮ ਕਰਦਾ ਹੈ ਪਿੰਡ ਦੇ ਵਿੱਚ। ਲਾਗੀ ਦਾ ਕੰਮ ਜੋ ਹੁੰਦਾ ਹੈ ਉਹ ਕਿਸੇ ਦੇ ਰਿਸ਼ਤੇ ਕਰਵਾਉਣਾ, ਵਿਆਹਾਂ ਦੇ ਸੱਦੇ ਦੇਣਾ, ਮੰਜੇ ਬਿਸਤਰੇ ਇਕੱਠੇ ਕਰਨਾ ਜਾਂ ਹੋਰ ਨਿੱਕੇ ਮੋਟੇ ਇਸ ਤਰ੍ਹਾਂ ਦੇ ਕੰਮ ਕਰਨਾ, ਉਹ ਇਹੋ ਜਿਹੇ ਸਾਰੇ ਕੰਮ ਕਰਦਾ ਹੈ। ਪਰ ਉਸਦਾ ਪੁੱਤਰ ਬਿੱਲੂ, ਜੋ ਕਿ ਪੜ੍ਹ ਲਿਖ ਕੇ ਹੁਣ ਬਲਦੇਵ ਸਿੰਘ ਇੰਸ-, ਜੋ ਸਬ ਇੰਸ-, ਇੰਸਪੈਕਟਰ ਮੰਡੀ ਬੋਰਡ ਲੱਗ ਗਿਆ ਹੈ, ਉਸ ਨੂੰ ਆਪਣੇ ਪਿਤਾ ਦਾ ਅਜਿਹੇ ਕੰਮ ਕਰਨਾ ਪਸੰਦ ਨਹੀਂ ਹੈ। ਉਹ ਨਹੀਂ ਚਾਹੁੰਦਾ ਕਿ ਉਸਦਾ ਪਿਤਾ ਲੋਕਾਂ ਦੇ ਇਹੋ ਜਿਹੇ ਕੰਮ ਕਰੇ। ਇਸ ਲਈ ਉਹ ਚਾਹੁੰਦਾ ਹੈ ਕਿ ਉਸਦਾ ਪਿਤਾ ਇਹ ਸਾਰੇ ਨਿੱਕੇ ਮੋਟੇ ਕੰਮ ਛੱਡ ਦੇਵੇ ਅਤੇ ਘਰ ਬੈਠ ਕੇ ਹੁਣ ਬੜੀ ਸ਼ਾਨ ਦੀ ਜ਼ਿੰਦਗੀ ਜੀਵੇ। ਪਰ ਸ਼ਿੱਬੂ ਜਿਹੜਾ ਹੈ ਇਸ ਕੰਮ ਨੂੰ ਆਪਣੇ ਪਿਓ ਦਾਦੇ ਦੇ ਕੰਮ ਸਮਝਦਿਆਂ ਹੋਇਆਂ ਉਹਨਾਂ 'ਤੇ ਮਾਣ ਕਰਦਾ ਹੈ, ਇਸ ਕਿੱਤੇ 'ਤੇ ਆਪਣੇ 'ਤੇ ਮਾਣ ਕਰਦਾ ਹੈ। ਉਸ ਦੇ ਲਈ ਉਸਦਾ ਕੰਮ ਛੋਟਾ ਨਹੀਂ ਹੈ, ਇਸ ਲਈ ਉਹ ਆਪਣਾ ਕੰਮ ਛੱਡਣਾ ਪਸੰਦ ਨਹੀਂ ਕਰਦਾ। ਉਹ ਆਪਣੇ ਖਾਨਦਾਨੀ ਕੰਮ ਨੂੰ ਛੋਟਾ ਨਾ ਸਮਝਦਿਆਂ ਹੋਇਆਂ ਕਹਿੰਦਾ ਹੈ ਬਿੱਲੂ ਬਾਰੇ ਕਿ ਬਿੱਲੂ ਜੋ ਹੈ ਉਸਨੂੰ ਨੌਕਰੀ ਤਾਂ ਮਿਲ ਗਈ ਹੈ ਕਿਉਂਕਿ ਉਹ ਬਿੱਲੂ ਮੇਰਾ ਬਿੱਲੂ ਹੈ, ਸਾਂਸੀਆਂ ਦਾ ਬਿੱਲੂ ਹੈ, ਸ਼ਿੱਬੂ ਦਾ ਬਿੱਲੂ ਹੈ। ਸ਼ਿੱਬੂ ਜਿਹਦਾ ਪਿਓ ਸੀ ਲੱਭੂ ਤੇ ਉਸਦੇ ਪਿਓ ਦਾ ਨਾਂ ਰੂੜਾ ਤੇ ਉਸਦੇ ਪਿਓ ਦਾ ਨਾਂ ਭਾਨਾ। ਇੰਸਪੈਕਟਰ ਤਾਂ ਬਣਿਆ ਬਿੱਲੂ ਕਿ ਉਹ ਸਾਡੇ ਵਡੇਰਿਆਂ ਦੇ ਖਾਨਦਾਨ ਵਿੱਚੋਂ ਏ ਤੇ ਹੁਣ ਉਹ ਆਪਣੇ ਖਾਨਦਾਨ ਤੋਂ ਮੁਨਕਰ ਹੋ-, ਮੁਨਕਰ ਏ। ਭਾਵ ਸ਼ਿੱਬੂ ਨੂੰ ਇਹ ਲੱਗਦਾ ਹੈ ਕਿ ਉਸਦਾ ਪੁੱਤਰ ਬਲਦੇਵ ਸਿੰਘ ਜਿਹੜਾ ਹੈ ਹੁਣ ਪੜ੍ਹ ਲਿਖ ਕੇ ਆਪਣੇ ਖਾਨਦਾਨ ਨੂੰ ਛੋਟਾ ਸਮਝ ਰਿਹਾ ਹੈ, ਆਪਣੇ ਖਾਨਦਾਨ 'ਤੇ ਹੇਠੀ ਮਹਿਸੂਸ ਕਰਦਾ ਹੈ।
ਇਸ ਤਰ੍ਹਾਂ ਇਸ ਨਾਟਕ ਵਿੱਚ, ਭਾਵ ਇਕਾਂਗੀ ਵਿੱਚ, ਸ਼ਿੱਬੂ ਜਿਹੜਾ ਹੈ ਉਹਨਾਂ ਬਜ਼ੁਰਗਾਂ ਦੀ ਪ੍ਰਤੀਨਿਧਤਾ ਕਰਦਾ ਹੈ ਜੋ ਆਪਣਾ ਵਿਰਸਾ ਕਾਇਮ ਰੱਖਣਾ ਚਾਹੁੰਦੇ ਹਨ, ਪਰ ਨਵੀਂ ਪੀੜ੍ਹੀ ਉਹਨਾਂ ਨੂੰ ਸਮੇਂ ਅਨੁਸਾਰ ਬਦਲਣ ਦੀ ਪ੍ਰੇਰਣਾ ਦਿੰਦੀ ਹੈ। ਇਸ ਇਕਾਂਗੀ ਦੇ ਵਿੱਚ ਸਰਮਾਏਦਾਰਾਂ ਦੇ ਜਾਂ ਉੱਚ ਵਰਗ ਦੇ ਪਾਜ ਉਘੇੜੇ ਗਏ ਹਨ। ਅਮੀਰ ਸਰਦਾਰ ਜੋ ਹਨ ਉਹ ਸੀਰੀਆਂ, ਪਾਲੀਆਂ ਜਾਂ ਲਾਗੀਆਂ ਨੂੰ ਉੱਪਰੋਂ ਉੱਪਰੋਂ ਤਾਂ ਆਪਣਾ ਮੰਨਦੇ ਹਨ ਜਾਂ ਆਪਣਾ ਕਹਿੰਦੇ ਹਨ, ਪਰ ਅੰਦਰੋਂ ਉਹਨਾਂ ਦਾ ਮਨ ਜਿਹੜਾ ਹੈ ਉਹਨਾਂ ਦੇ ਪ੍ਰਤੀ ਸਾਫ਼ ਨਹੀਂ ਹੁੰਦਾ, ਮਨ ਮੈਲਾ ਹੁੰਦਾ ਹੈ, ਕਿਉਂਕਿ ਉਹ ਉਹਨਾਂ ਲੋਕਾਂ ਨੂੰ ਇਹਨਾਂ ਦੇ ਕਿੱਤੇ ਅਤੇ ਜਾਤ ਦੋਹਾਂ ਕਰਕੇ ਆਪਣੇ ਬਰਾਬਰ ਨਹੀਂ ਸਮਝਦੇ ਤੇ ਉਹਨਾਂ ਦੇ ਭਾਂਡੇ ਵੀ ਜਿਹੜੇ ਹਨ ਖਾਣ ਪੀਣ ਵਾਲੇ ਆਪਣੇ ਘਰਾਂ ਦੇ ਵਿੱਚ ਉਹ ਅੱਡ ਰੱਖਦੇ ਹਨ, ਵੱਖ ਰੱਖਦੇ ਹਨ। ਪਰ ਕਾਮੇ ਜਾਂ ਸੀਰੀ ਜਿਹੜੇ ਹਨ ਜਾਂ ਲਾਗੀ ਜਿਹੜੇ ਹਨ, ਇਹ ਉਹ ਸਰਦਾਰਾਂ ਦੀਆਂ ਇਹਨਾਂ ਮਿੱਠੀਆਂ ਗੱਲਾਂ ਵਿੱਚ ਆ ਕੇ ਉਹਨਾਂ ਨੂੰ ਆਪਣਾ ਮੰਨਦੇ ਹਨ। ਉਹਨਾਂ ਦਾ ਜੋ ਹੈ ਕੌੜਾ ਸੱਚ ਉਦੋਂ ਸਾਹਮਣੇ ਆਉਂਦਾ ਹੈ ਜਦੋਂ ਬਿੱਲੂ ਆਪਣੇ ਪਿਓ ਦਾ ਜਨਮ ਦਿਨ ਮਨਾਉਣ ਦੇ ਲਈ ਸਰਦਾਰ ਪ੍ਰੀਤਮ ਸਿੰਘ ਨੂੰ ਆਪਣੇ ਘਰ ਸੱਦਾ ਦਿੰਦਾ ਹੈ, ਤਾਂ ਉਸ ਨੂੰ ਸ਼ਿੱਬੂ ਅਤੇ ਉਸ ਦਾ ਪੁੱਤ ਦਾ ਉੱਚਾ ਉੱਠਣਾ ਪਸੰਦ ਨਾ ਹੋਣ ਸਦਕਾ ਉਹ ਪਿੰਡ ਦੀ ਸੱਥ ਦੇ ਵਿੱਚ ਚਰਚਾ ਕਰਦਿਆਂ ਹੋਇਆਂ ਕਹਿੰਦਾ ਹੈ, ਭਾਵ ਪ੍ਰੀਤਮ ਸਿੰਘ ਕਹਿੰਦਾ ਹੈ ਕਿ ਬਿੱਲੂ ਨੇ ਚਾਰ ਪੈਸੇ ਕਮਾਉਣੇ ਕੀ ਸ਼ੁਰੂ ਕਰ ਦਿੱਤੇ ਹਨ, ਆਕੜ ਹੀ ਬੜਾ ਗਿਆ ਹੈ, ਜਾਤ ਹੀ ਭੁੱਲ ਗਿਆ ਹੈ। ਇਹ ਸਥਿਤੀ ਵਿੱਚ ਅਸੀਂ ਵੇਖਦੇ ਹਾਂ ਕਿ ਬਿੱਲੂ ਜੋ ਹੈ ਜ਼ਿੰਦਗੀ ਵਿੱਚ ਸਰਦਾਰ ਪ੍ਰੀਤਮ ਸਿੰਘ ਸਰਪੰਚ ਤੋਂ ਵੀ ਉੱਚਾ ਉੱਠ ਗਿਆ ਹੈ, ਕਿਉਂਕਿ ਸਰਦਾਰ ਪ੍ਰੀਤਮ ਸਿੰਘ ਤਾਂ ਆਪਣੇ ਪਿਤਾ ਦੀ ਜ਼ਮੀਨ ਕਰਕੇ ਵੱਡਾ ਸਰਦਾਰ ਬਣਿਆ ਸੀ, ਪਰ ਸ਼ਿੱਬੂ ਦੇ ਪੁੱਤ ਬਿੱਲੂ ਨੇ ਪੜ੍ਹ ਲਿਖ ਕੇ ਸਮਾਜ ਵਿੱਚ ਨਵੀਂ ਉੱਚੀ ਥਾਂ ਬਣਾਈ ਹੈ ਤੇ ਇਸ ਤਰ੍ਹਾਂ ਬਿੱਲੂ ਪਿੰਡ ਵਿੱਚ ਸਭ ਤੋਂ ਉੱਚਾ ਹੋ ਕੇ ਫਿਰਦਾ ਹੈ। ਨਵੀਂ ਪੀੜ੍ਹੀ ਨੂੰ ਪੁਰਾਣੀ ਪੀੜ੍ਹੀ ਦਾ ਭੁਲੇਖਾ ਦੂਰ ਕਰਨ ਦੇ ਲਈ ਜੋ ਹੈ ਕੋਈ ਨਾ ਕੋਈ ਸਕੀਮ ਲੜਾਉਣੀ ਪੈਂਦੀ ਹੈ। ਭਾਵ ਜੋ ਸ਼ਿੱਬੂ ਹੈ ਉਹ ਆਪਣੇ ਵਿਰਸੇ ਨਾਲ ਜੁੜਿਆ ਹੋਇਆ ਹੈ ਤੇ ਉਹ ਸਰਪੰਚ ਦੀ ਚਲਾਕੀ ਨੂੰ ਸਮਝ ਨਹੀਂ ਸਕਦਾ, ਪਰ ਬਿੱਲੂ ਨੂੰ ਪਤਾ ਹੈ ਕਿ ਸਰਪੰਚ ਜਾਤ ਪਾਤ ਦੇ ਬੰਧਨ ਦੇ ਵਿੱਚ ਬੱਝਿਆ ਹੋਇਆ ਅਜਿਹਾ ਮਨੁੱਖ ਹੈ ਜੋ ਸ਼ਿੱਬੂ ਨੂੰ ਬਰਾਬਰ ਦੀ ਥਾਂ ਨਹੀਂ ਦਿੰਦਾ। ਇਹ ਗੱਲ ਸਮਝਾਉਣ ਦੇ ਲਈ ਬਿੱਲੂ ਜੋ ਹੈ ਆਪਣੇ ਪਿਤਾ ਦਾ ਜਨਮ ਦਿਨ ਮਨਾਉਂਦਾ ਹੈ ਅਤੇ ਉੱਥੇ ਸਾਰਿਆਂ ਨੂੰ ਬੁਲਾਉਂਦਾ ਹੈ। ਉਸ ਦਾ ਪਿਤਾ ਸ਼ਿੱਬੂ ਬਹੁਤ ਸਮੇਂ ਤੱਕ ਸਰਦਾਰ ਪ੍ਰੀਤਮ ਸਿੰਘ ਦੀ ਇੰਤਜ਼ਾਰ ਕਰਦਾ ਹੈ, ਪਰ ਉਹ ਨਹੀਂ ਆਉਂਦਾ, ਜਿਸ ਸਦਕਾ ਸ਼ਿੱਬੂ ਦਾ ਦਿਲ ਟੁੱਟ ਜਾਂਦਾ ਹੈ, ਕਿਉਂਕਿ ਉਹ ਉਸ ਨੂੰ ਦਿਲੋਂ ਪਿਆਰ ਕਰਦਾ ਸੀ। ਉਸ ਦੇ ਸਾਹਮਣੇ ਸਰਦਾਰ ਪ੍ਰੀਤਮ ਸਿੰਘ ਦਾ ਸੱਚ ਉਜਾਗਰ ਹੋ ਜਾਂਦਾ ਹੈ ਕਿ ਉਸ ਨਾਲ ਉਹ ਹੁਣ ਤੱਕ ਝੂਠੇ ਸੰਬੰਧ ਬਣਾ ਕੇ ਉਸ ਨੂੰ ਵਰਤ ਹੀ ਰਿਹਾ ਸੀ। ਇਸ ਅਵਸਥਾ ਦੇ ਵਿੱਚ ਸ਼ਿੱਬੂ ਜਿਹੜਾ ਹੈ ਦੁਖੀ ਹੋਇਆ ਕਹਿੰਦਾ ਹੈ ਕਿ ਉਹ ਸਮਝਦਾ ਕੀ ਹੈ ਆਪਣੇ ਆਪ ਨੂੰ, ਅਖੇ ਸ਼ਿੱਬੂ ਉਹੋ ਜਿਹਾ ਕਲਾਨ ਨਹੀਂ ਪੜ੍ਹਦਾ ਜਿਹੋ ਜਿਹਾ ਲੱਭੂ ਪੜ੍ਹਦਾ ਸੀ। ਓਏ ਤੁਹਾਡੀ ਇਹ ਇਹੋ ਜਿਹੀ ਕਲਾਨ ਪੜ੍ਹਾਂਗਾ ਜਿਸ ਵਿੱਚ ਤੁਹਾਡੇ ਪੁਰਖਿਆਂ ਦੀਆਂ ਝੂਠੀਆਂ ਸਿਫਤਾਂ ਨਹੀਂ ਹੋਣਗੀਆਂ, ਸਗੋਂ ਉਹਨਾਂ ਦੀਆਂ ਕਰਤੂਤਾਂ ਦੇ ਪਾਜ ਉਘੇੜਾਂਗਾ। ਹਾਂ, ਅੱਜ ਮੇਰਾ ਜਨਮ ਦਿਨ ਹੈ, ਪੰਜਾਹਵਾਂ ਜਨਮ ਦਿਨ। ਅੱਜ ਪੰਜਾਹ ਸਾਲ ਬਾਅਦ ਮੈਂ ਨਵਾਂ ਜਨਮ ਲਿਆ ਹੈ।
ਸੋ ਉਸ ਸਮੇਂ ਸਰਦਾਰ ਪ੍ਰੀਤਮ ਸਿੰਘ ਸਰਪੰਚ ਦੇ ਪੁਰਖੇ ਦੀਆਂ ਸਾਰੀਆਂ ਕਮੀਆਂ ਦੱਸਦਾ ਹੋਇਆ ਉਹਨਾਂ ਦੇ ਨੰਗੇਜ਼ ਦੇ ਪਾਜ ਜਿਹੜਾ ਹੈ ਉਹ ਉਧੇੜਦਾ ਹੈ। ਇਸ ਤਰ੍ਹਾਂ ਸ਼ਿਬੂ ਨੂੰ ਸੋਝੀ ਹੋ ਜਾਂਦੀ ਹੈ ਕਿ ਸੱਚ ਕੀ ਹੈ, ਉਸ ਨੂੰ ਸੱਚ ਦਾ ਅਹਿਸਾਸ ਹੋ ਜਾਂਦਾ ਹੈ ਤੇ ਉਸ ਦਾ ਕੱਦ ਜਿਹੜਾ ਹੈ ਉਸ ਦੇ ਪੁੱਤ ਦੇ ਰੂਪ ਦੇ ਵਿੱਚ ਸਰਦਾਰ ਪ੍ਰੀਤਮ ਸਿੰਘ ਤੋਂ ਉੱਚਾ ਚਲਾ ਗਿਆ ਹੈ। ਇਸੇ ਲਈ ਸਰਦਾਰ ਪ੍ਰੀਤਮ ਸਿੰਘ ਜਿਹੜਾ ਹੈ ਹੁਣ ਉਸ ਨੂੰ ਬਰਦਾਸ਼ਤ ਉਸ ਤੋਂ ਜਿਹੜਾ ਹੈ ਬਰਦਾਸ਼ਤ ਨਹੀਂ ਹੋ ਪਾ ਰਿਹਾ। ਕਿਉਂ? ਕਿਉਂਕਿ ਉਸ ਦੇ ਲਾਗੀ ਸ਼ਿਬੂ ਦਾ ਕੱਦ ਜਿਹੜਾ ਹੈ ਉਸ ਦੇ ਪੁੱਤ ਦੀ ਇੰਸਪੈਕਟਰੀ ਸਦਕਾ ਪ੍ਰੀਤਮ ਸਿੰਘ ਤੋਂ ਵੀ ਉੱਚਾ ਉੱਠ ਗਿਆ ਸੀ ਤੇ ਇਸ ਇਕਾਂਗੀ ਦੇ ਅੰਤ ਵਿੱਚ ਸ਼ਿਬੂ ਨੂੰ ਇਸ ਗੱਲ ਦਾ ਅਹਿਸਾਸ ਹੋ ਜਾਂਦਾ ਹੈ। ਇਹੀ ਜੋ ਨਾਟਕਕਾਰ ਸੀ ਉਸ ਦਾ ਮੁੱਖ ਮਕਸਦ ਸੀ। ਤੇ gursharnsingh ਦਾ ਜੋ ਨਾਟ ਸੰਗ੍ਰਹਿ ਹੈ ਨਵਾਂ ਜਨਮ, ਇਸ ਵਿਚਲਾ ਦੂਸਰਾ ਜੋ ਇਕਾਂਗੀ ਹੈ ਉਹ ਹੈ ਇੱਕੋ ਮਿੱਟੀ ਦੇ ਪੁੱਤ। ਇਹ ਇਕਾਂਗੀ ਵੀ ਅਮੀਰ ਕਿਸਾਨਾਂ ਤੇ ਗਰੀਬ ਕਿਸਾਨਾਂ ਉੱਤੇ ਹੋਣ ਵਾਲੇ ਜ਼ੁਲਮ ਨੂੰ ਦਰਸਾਇਆ ਗਿਆ ਹੈ। ਭਾਵ ਅਮੀਰ ਕਿਸਾਨਾਂ ਦੁਆਰਾ ਜਾਂ ਅਮੀਰ ਵਰਗ ਦੁਆਰਾ ਗਰੀਬ ਕਿਸਾਨਾਂ ਤੇ ਜਾਂ ਨਿਮਨ ਵਰਗ ਦੇ ਉੱਤੇ ਜੋ ਮਜ਼ਦੂਰ ਵਰਗ ਹੈ, ਕਮੇਰਾ ਵਰਗ ਹੈ, ਉਸ ਤੇ ਜ਼ੁਲਮ ਕਿਸ ਤਰ੍ਹਾਂ ਤੇ ਕਿਸ ਰੂਪ ਦੇ ਵਿੱਚ ਕੀਤਾ ਜਾਂਦਾ ਹੈ, ਕਿਸ ਤਰ੍ਹਾਂ ਦੀਆਂ ਚਾਲਾਂ ਚੱਲੀਆਂ ਜਾਂਦੀਆਂ ਹਨ, ਉਸ ਨੂੰ ਦਰਸਾਇਆ ਹੈ। ਇਸ ਨਾਟਕ ਵਿੱਚ ਅਮੀਰ ਕਿਸਾਨ ਅਤੇ ਨਿਮਨ ਕਿਸਾਨ ਵਿਚਲੇ ਦਵੰਦ ਨੂੰ ਵੀ ਪੇਸ਼ ਕੀਤਾ ਗਿਆ ਹੈ। ਅਮੀਰ ਕਿਸਾਨ ਖੇਤਾਂ ਦੀ ਜਿਹੜੀ ਉਪਜਾਊ ਸ਼ਕਤੀ ਵਧਾਉਣ ਦੇ ਲਈ ਖਾਦਾਂ ਅਤੇ ਕੀੜੇਮਾਰ ਦਵਾਈਆਂ ਵਰਤਦੇ ਹਨ, ਕੰਬਾਈਨਾਂ ਦੀ ਵਰਤੋਂ ਕਰਦੇ ਹਨ, ਪਰ ਨਿਮਨ ਕਿਸਾਨ ਜਿਹੜਾ ਹੈ, ਛੋਟਾ ਕਿਸਾਨ ਜੋ ਹੈ, ਉਸ ਦੇ ਕੋਲ ਪੈਸੇ ਦੀ ਘਾਟ ਹੋਣ ਸਦਕਾ ਉਹ ਇਹਨਾਂ ਸਾਰੀਆਂ ਸਹੂਲਤਾਂ ਦੀ ਵਰਤੋਂ ਕਰਨ ਦੇ ਸਮਰੱਥ ਨਹੀਂ ਹੁੰਦਾ। ਅਮੀਰ ਕਿਸਾਨ ਦੀ ਨਜ਼ਰ ਜਿਹੜੀ ਹੈ ਛੋਟੇ ਕਿਸਾਨਾਂ ਦੀ ਜ਼ਮੀਨ ਦੇ ਉੱਤੇ ਹੋਣ ਸਦਕਾ ਉਹ ਲੋਕ ਜਿਹੜਾ ਹੈ ਆਪਣੀ ਤਾਕਤ ਦੀ ਵਰਤੋਂ ਕਿਸਾਨ ਦੀ, ਨਿਮਨ ਕਿਸਾਨ ਦੀ ਜਾਂ ਮਜ਼ਦੂਰ ਦੀ ਜ਼ਿੰਦਗੀ ਦੇ ਵਿੱਚ ਹਰ ਵਕਤ ਤੇ ਹਰ ਥਾਂ ਕਰਦੇ ਹਨ। ਇੱਕੋ ਮਿੱਟੀ ਦੇ ਪੁੱਤ ਹੋਣ ਦੇ ਬਾਵਜੂਦ, ਭਾਵ ਛੋਟਾ ਕਿਸਾਨ ਜਿਹੜਾ ਹੈ ਉਸਦੇ ਕੋਲ ਥੋੜ੍ਹੀ ਜ਼ਮੀਨ ਹੈ, ਵੱਡੇ ਕਿਸਾਨ ਦੇ ਕੋਲ ਵੱਡੀ ਜ਼ਿਆਦਾ ਜ਼ਮੀਨ ਹੈ ਤੇ ਮਜ਼ਦੂਰ ਜਿਹੜਾ ਹੈ ਉਹ ਉਹਨਾਂ ਦੇ ਖੇਤਾਂ ਦੇ ਵਿੱਚ ਮਿਹਨਤ ਕਰਕੇ ਉਸਦੀ ਮਿਹਨਤ ਦੇ ਸਿਰ 'ਤੇ ਉਹ ਫਲਦੇ ਹਨ। ਉਹ ਸਾਰੇ ਇੱਕੋ ਹੀ ਮਿੱਟੀ ਦੇ ਪੁੱਤ ਹਨ, ਪਰ ਅੰਦਰੋਂ ਜਿਹੜਾ ਹੈ ਉਹ ਅਮੀਰ ਕਿਸਾਨ ਜਿਹੜਾ ਹੈ ਉਹ ਉਹਨਾਂ ਨੂੰ ਆਪਣੇ ਤੋਂ ਬਹੁਤ ਹੀਣੇ ਸਮਝਦਾ ਹੈ। ਨਾਟਕ ਵਿੱਚ ਅਮੀਰ ਕਿਸਾਨ ਨੇ ਕੰਬਾਈਨ ਲੈ ਲਈ ਹੈ ਅਤੇ ਮਿਲਖੀ ਜੋ ਉਸਦਾ ਕਾਮਾ ਹੈ ਉਸਨੂੰ ਲਾਲਚ ਦੇ ਕੇ ਜੋ ਮਜ਼ਦੂਰ ਵਰਗ ਹੈ, ਵਿਹੜੇ ਵਾਲੇ ਹਨ, ਉਹਨਾਂ ਦੇ ਖਿਲਾਫ ਭੜਕਾਉਣ ਦੀ, ਉਹਨਾਂ ਨੂੰ ਆਪਸ ਦੇ ਵਿੱਚ ਭੜਕਾਉਣ ਦੇ ਲਈ ਅਤੇ ਦਿਹਾੜੀ ਵਧਾਉਣ ਦੇ ਲਈ ਕਹਿੰਦਾ ਹੈ। ਭਾਵ ਉਹ ਆਪਸ ਦੇ ਵਿੱਚ ਜਿਹੜੀ ਹੈ ਇਹ ਸਲਾਹ ਕਰ ਲੈਣ ਕਿ ਉਹ ਆਪਣੀ ਦਵਾ- ਦਿਹਾੜੀ ਵਧਾਉਣਗੇ, ਉਹ ਹੁਣ ਕਿਸਾਨਾਂ ਦੇ ਖੇਤਾਂ ਦੇ ਵਿੱਚ ਥੋੜ੍ਹੀ ਦਿਹਾੜੀ 'ਤੇ ਕੰਮ ਕਰਨ ਨਹੀਂ ਜਾਣਗੇ, ਕਿਉਂਕਿ ਇਸ ਤਰ੍ਹਾਂ ਕਰਨ ਦੇ ਨਾਲ ਕੀ ਹੋਵੇਗਾ ਕਿ ਛੋਟੇ ਕਿਸਾਨ ਜਿਹੜੇ ਨੇ ਉਹ ਮਜ਼ਦੂਰਾਂ ਨੂੰ ਆਪਣੇ ਖੇਤਾਂ ਦੇ ਵਿੱਚ ਦਿਹਾੜੀ 'ਤੇ ਲਿਜਾਣ ਦੇ ਸਮਰੱਥ ਨਹੀਂ ਹੋਣਗੇ ਇੱਕ ਤਾਂ ਉਹਨਾਂ ਦੀ ਫਸਲ ਜਿਹੜੀ ਹੈ ਉਹ ਪੱਕੀ ਹੋਣ ਸਦਕਾ ਫਸਲ ਖਰਾਬ ਹੋਣ ਦਾ ਉਹਨਾਂ ਨੂੰ ਫਿਕਰ ਹੋਵੇਗਾ, ਦੂਜੇ ਪਾਸੇ ਮਜ਼ਦੂਰ ਜਿਹੜੇ ਨੇ ਉਹ ਦਿਹਾੜੀ 'ਤੇ ਨਾ ਜਾਣਗੇ ਅਤੇ ਉਹਨਾਂ ਦੇ ਕੋਲ ਪੈਸਾ ਨਹੀਂ ਹੋਵੇਗਾ, ਅਤੇ ਇਸ ਸਥਿਤੀ ਦਾ ਫਾਇਦਾ ਉਠਾਉਂਦਿਆਂ ਹੋਇਆਂ ਉਹ ਛੋਟੇ ਕਿਸਾਨਾਂ ਦੀ ਜਿਹੜੀ ਫਸਲ ਹੈ ਉਸਨੂੰ ਆਪਣੀ ਕੰਬਾਈਨ ਦੇ ਨਾਲ ਵੱਧ ਰੇਟ 'ਤੇ ਵੱਢੇਗਾ ਅਤੇ ਇੱਕ ਪਾਸੇ ਮਜ਼ਦੂਰ ਜਿਹੜੇ ਹਨ ਉਹ ਭੁੱਖੇ ਮਰਨਗੇ, ਦੂਜੇ ਪਾਸੇ ਛੋਟੀ ਕਿਸਾਨੀ ਜਿਹੜੀ ਹੈ ਉਸਦੀ ਜਿਹੜੀ ਫਸਲ ਹੈ ਬਹੁਤਾ ਹਿੱਸਾ ਉਸਦਾ ਖਰਚਿਆਂ ਦੇ ਉੱਤੇ ਹੀ ਲੱਗ ਜਾਵੇਗਾ। ਭਾਵ ਛੋਟੇ ਕਿਸਾਨ ਵੀ ਉਸ ਤੋਂ ਕਰਜ਼ਾ ਲੈਣਗੇ ਅਤੇ ਮਜ਼ਦੂਰ ਵੀ ਜਿਹੜੇ ਨੇ ਉਸ ਤੋਂ ਕਰਜ਼ਾ ਲੈਣਗੇ। ਉਸ ਦਾ ਲਾਲਚ ਆਪਣੀ ਕੰਬਾਈਨ ਤੋਂ ਵੱਧ ਤੋਂ ਵੱਧ ਪੈਸਾ ਕਮਾਉਣਾ ਹੈ ਅਤੇ ਮਿਲਖੀ ਵਰਗੇ ਕਾਮਿਆਂ ਲਈ ਰਾਹੀਂ ਆਮ ਮਜ਼ਦੂਰਾਂ ਵਿੱਚ ਦਹਿਸ਼ਤ ਫੈਲਾਉਣ ਸਦਕਾ ਉਹ ਨਿਮਨ ਕਿਸਾਨੀ ਦੀ ਖੇਤੀ ਦੇ ਵਿੱਚ ਫਸਲ ਦੀ ਕਟਾਈ ਵਗੈਰਾ ਜਾਂ ਦਾਣਿਆਂ ਦੀ ਸੰਭਾਈ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਸਹਾਇਤਾ ਨਾ ਕਰ ਸਕਣ ਅਤੇ ਉਹ ਮਜਬੂਰ ਹੋ ਕੇ ਅਮੀਰ ਕਿਸਾਨ ਦੀ ਕੰਬਾਈਨ ਦੀ ਵਰਤੋਂ ਕਰਨ ਅਤੇ ਇਸ ਕੰਬਾਈਨ ਦੀ ਵਰਤੋਂ ਨਾਲ ਜੋ ਹੈ ਨਿਮਨ ਕਿਸਾਨ ਅਮੀਰ ਕਿਸਾਨ ਦਾ ਕਰਜ਼ਦਾਰ ਹੋ ਜਾਂਦਾ ਹੈ ਅਤੇ ਇਸ ਕਰਜ਼ੇ ਦੇ ਜੋ ਅਮੀਰ ਕਿਸਾਨ ਹੈ ਵੱਧ ਵਿਆਜ ਲਾਉਂਦੇ ਹਨ ਅਤੇ ਇੱਕ ਦਿਨ ਨਿਮਨ ਕਿਸਾਨ ਦੀ ਜ਼ਮੀਨ ਜਿਹੜੀ ਹੈ ਉਹ ਉਹਨਾਂ ਦੇ ਚੰਗੁਲ ਦੇ ਵਿੱਚ ਫਸ ਜਾਂਦੀ ਹੈ ਅਤੇ ਉਹਨਾਂ ਦੇ ਹੱਥ ਆ ਜਾਂਦੀ ਹੈ। ਇਸ ਨਾਟਕ ਵਿੱਚ ਅਮੀਰ ਕਿਸਾਨਾਂ ਦੀ ਨਿਮਨ ਕਿਸਾਨ ਉੱਪਰ ਹੋਣ ਵਾਲੀ ਤਸ਼ੱਦਦ ਨੂੰ ਪੇਸ਼ ਕੀਤਾ ਗਿਆ ਹੈ। ਇੱਕ ਕਾਰਨ ਇਹ ਵੀ ਦਿਖਾਇਆ ਗਿਆ ਹੈ ਕਿ ਵੱਧ ਦਿਹਾੜੀ ਵੀ ਕਿਸਾਨ ਜਿਹੜਾ ਹੈ ਛੋਟਾ ਕਿਸਾਨ ਉਹ ਨਹੀਂ ਦੇ ਸਕਦਾ ਅਤੇ ਕਾਮਿਆਂ ਨੂੰ ਦਿਹਾੜੀ ਦੇਣ ਦੇ ਲਈ ਅਮੀਰ ਕਿਸਾਨ ਤੋਂ ਕਰਜ਼ਾ ਲੈਣਾ ਪੈਂਦਾ ਹੈ। ਇਸ ਨਾਟਕ ਵਿੱਚ ਅਮੀਰ ਸਰਦਾਰ ਦੀ ਲਾਲਚੀ ਬਿਰਤੀ ਕਾਰਨ ਪੈਦਾ ਹੋਈ ਸਥਿਤੀ ਨੂੰ ਪੇਸ਼ ਕਰਦਾ ਮਿਲਖੀ ਕਹਿੰਦਾ ਹੈ ਕਿ ਹੁਣ ਭਈਆਂ ਨੇ ਆਉਣਾ ਨਹੀਂ, ਵਿਹੜੇ ਵਾਲਿਆਂ ਨੂੰ ਮੈਂ ਮੁੱਠੀ ਵਿੱਚ ਕਰ ਲਿਆ ਹੈ, ਪੰਤਾਲੀ ਰੁਪਇਆ ਦਿਹਾੜੀ ਤੋਂ ਘੱਟ ਉਹਨਾਂ ਜਾਣਾ ਨਹੀਂ ਅਤੇ ਜੱਟਾਂ ਨੂੰ ਪੈਂਤੀ ਚਾਲੀ ਦੇਣ ਲਈ ਅਮੀਰ ਜੱਟਾਂ ਨੂੰ ਸਰਦਾਰ ਦੇ ਤਰਲੇ ਕਰਨੇ ਪੈਂਦੇ ਹਨ ਅਤੇ ਸਰਦਾਰ ਨੇ ਮੂੰਹ ਮੰਗੀ ਰਕਮ ਲੈ ਕੇ ਢਾਈ ਸੌ ਦੇ ਵਿੱਚ ਕਿੱਲਾ ਫਸਲ ਵੱਢਣੀ ਹੈ। ਅੱਜ ਦੇ ਯੁੱਗ ਦੇ ਵਿੱਚ ਜਾਗਰੂਕ ਲੋਕ ਵੀ ਹਨ ਜੋ ਅਜਿਹੇ ਲਾਲਚੀ ਅਮੀਰ ਕਿਸਾਨਾਂ ਦਾ ਪਾਜ ਉਘੇੜਦੇ ਹਨ, ਉਹਨਾਂ ਦਾ ਸਾਥ ਨਹੀਂ ਦਿੰਦੇ, ਉਹਨਾਂ ਦੀ ਚਾਲ ਕਾਮਯਾਬ ਨਹੀਂ ਹੋਣ ਦਿੰਦੇ ਅਤੇ ਉਹਨਾਂ ਸਰਦਾਰ ਦਾ ਸੱਚ ਵਿਹੜੇ ਵਾਲਿਆਂ ਅਤੇ ਕਿਸਾਨਾਂ ਦੇ ਸਾਹਮਣੇ ਲਿਆ ਕੇ ਉਸ ਦੀ ਜਿਹੜੀ ਹਕੀਕਤ ਸਾਰਿਆਂ ਦੇ ਸਾਹਮਣੇ ਪੇਸ਼ ਕਰ ਦਿੱਤੀ ਹੈ, ਜਿਨ੍ਹਾਂ ਦੇ ਵਿੱਚ ਜੀਤੋ ਜੋ ਹੈ ਮਿਲਖੀ ਦੀ ਘਰਵਾਲੀ, ਉਹ ਵੀ ਆਪਣੇ ਪਤੀ ਤੋਂ ਸੁਣੀਆਂ ਹੋਈਆਂ ਗੱਲਾਂ ਨੂੰ ਵੇਲੇ ਦਾ ਸਰਪੰਚ ਜਿਹੜਾ ਹੈ ਜੋ ਪਿੰਡ ਦਾ ਹਿਤੂ ਹੈ ਉਸ ਦੇ ਸਾਹਮਣੇ ਜਾ ਕੇ ਕਹਿੰਦੀ, ਸਰਪੰਚ ਜੀ, ਇਸ ਸਰਦਾਰ ਨੇ ਮੇਰੇ ਬੰਦੇ ਦੀ ਡਿਊਟੀ ਲਾਈ ਹੈ ਵਿਹੜੇ ਵਾਲਿਆਂ ਨੂੰ ਚੁੱਕ ਅਤੇ ਇੱਕ ਛੋਟੇ ਸਰਦਾਰ ਦੀ ਡਿਊਟੀ ਲਾਈ ਹੈ ਕਿ ਉਹ ਜੱਟਾਂ ਨੂੰ ਚੁੱਕੇ ਤਾਂ ਜੋ ਇਹਨਾਂ ਦਾ ਫੈਸਲਾ ਨਾ ਹੋਵੇ ਅਤੇ ਇਹ ਆਪਣੀ ਮਸ਼ੀਨ ਦਾ ਮੂੰਹ ਮੰਗਿਆ ਮੁੱਲ ਲਵੇ।
ਤੇ ਜਿਹੜਾ ਛੋਟਾ ਸਰਦਾਰ ਹੈ ਉਹ ਕਹਿੰਦਾ ਕਿ ਨਹੀਂ, ਇਹ ਝੂਠ ਹੈ। ਮਿਲਖੀ ਕਹਿੰਦਾ ਹੈ ਕਿ ਨਹੀਂ, ਇਹ ਸੱਚ ਹੈ। ਤਾਂ ਫਿਰ ਉਹ ਸਰਦਾਰ ਕਹਿੰਦਾ ਕਿ ਸੱਚ ਹੈ ਤਾਂ ਸੱਚ ਹੀ ਸਹੀ, ਕਰ ਲਓ ਜੋ ਮੇਰਾ ਕਰਨਾ ਹੈ। ਇਸ ਤਰ੍ਹਾਂ ਮਿੱਟੀ ਦੇ ਪੁੱਟ ਪੁੱਤ ਨਾਟਕ ਦੇ ਵਿੱਚ ਕਾਮਿਆਂ ਅਤੇ ਨਿਮਨ ਕਿਸਾਨ ਨੂੰ ਇੱਕ ਹੁੰਦੇ ਵਿਖਾਇਆ ਗਿਆ ਹੈ ਅਤੇ ਲਾਲਚੀ ਕਿਸਾਨ ਦਾ ਪਾਜ ਉਘਾੜਿਆ ਗਿਆ ਹੈ। ਤੀਸਰਾ ਇਕਾਂਗੀ ਜੋ ਹੈ ਇਸ ਨਵਾਂ ਜਨਮ ਲਘੂ ਸੰਗ੍ਰਹਿ ਦੇ ਵਿੱਚ gursharnsingh ਦਾ ਨਾਟਕ ਮੁਨਸ਼ੀ ਖਾਨ ਦਾ। ਇਸ ਨਾਟਕ ਦੇ ਵਿੱਚ ਵੀ ਧਰਮ ਪਿੱਛੇ ਪੈਦਾ ਹੋਏ ਅੰਧ ਵਿਸ਼ਵਾਸ ਅਤੇ ਜੋ ਸੰਨ ਸੰਤਾਲੀ ਦੇ ਵਿੱਚ ਜੋ ਕਤਲੋਗਾਰਤ ਹੋਈ ਸੀ ਉਸ ਦੇ ਨੰਗੇ ਸੱਚ ਨੂੰ ਪੇਸ਼ ਕੀਤਾ ਗਿਆ ਹੈ। ਇਸ ਨਾਟਕ ਵਿੱਚ ਹਿੰਦੁਸਤਾਨ ਤੇ ਪਾਕਿਸਤਾਨ ਦੀ ਵੰਡ ਸਮੇਂ ਹਿੰਦੂ ਮੁਸਲਮਾਨਾਂ ਅਤੇ ਸਿੱਖਾਂ ਵਿਚਕਾਰ ਹੋਈ ਜੋ ਕਤਲੇਆਮ ਨੂੰ ਪੇਸ਼ ਕਰਦਿਆਂ ਹੋਇਆਂ ਦਿਖਾਇਆ ਹੈ ਕਿ ਜਦੋਂ ਹਿੰਦੁਸਤਾਨ ਤੇ ਪਾਕਿਸਤਾਨ ਵੱਖ ਹੋਏ ਉਸ ਸਮੇਂ ਕਿਸ ਤਰ੍ਹਾਂ ਕਿਸੇ ਦੀ ਧੀ ਭੈਣ, ਕਿਸੇ ਦੀ ਪਤਨੀ ਜਿਹੜੀ ਸੀ ਉਹ ਉਸ ਵੰਡ ਦੇ ਦੌਰਾਨ ਪਿੱਛੇ ਰਹਿ ਗਏ ਤੇ ਦੂਜੀ ਧਿਰ ਨਾਲ, ਆਪਣੀ ਧਿਰ ਨਾਲ ਉਹ ਵੱਖ ਹੋ ਗਏ ਤੇ ਦੂਜੀ ਧਿਰ ਵੱਲੋਂ ਉਹਨਾਂ ਨੂੰ ਕਿਸ ਤਰ੍ਹਾਂ ਵਰਤਿਆ ਗਿਆ, ਨਿੱਕੇ ਨਿੱਕੇ ਬੱਚਿਆਂ ਨੂੰ ਵੀ ਨਹੀਂ ਬਖਸ਼ਿਆ ਗਿਆ। ਇਹੋ ਜਿਹੀ ਸਥਿਤੀ ਵਿੱਚ ਕਈ ਲੋਕਾਂ ਨੂੰ ਜੋ ਹੈ ਧਰਮ ਵੀ ਬਦਲਣਾ ਪੈ ਗਿਆ ਤੇ ਇਹ ਧਰਮ ਪਰਿਵਰਤਨ ਉਹਨਾਂ ਨੇ ਮੌਤ ਤੋਂ ਬਚਣ ਲਈ ਮਜਬੂਰੀ ਵਸ ਕੀਤਾ ਸੀ, ਨਾ ਕਿ ਦਿਲੋਂ। ਹਿੰਦੁਸਤਾਨ ਅਤੇ ਪਾਕਿਸਤਾਨ ਬਣਨ ਸਮੇਂ ਕੁਝ ਪਰਿਵਾਰ ਜੋ ਇੱਕ ਦੂਜੇ ਦੇ ਪ੍ਰੇਮ ਵਿੱਚ ਸਨ, ਇੱਕ ਦੂਜੇ ਦਾ ਸਾਥ ਦਿੰਦੇ ਸਨ ਤੇ ਉਹਨਾਂ ਨੇ ਮੁਸਲਮਾਨ ਪਰਿਵਾਰਾਂ ਨੂੰ ਕੋਲ ਰੱਖ ਲਿਆ ਤੇ ਉਹਨਾਂ ਨੇ ਵੀ ਪ੍ਰੇਮ ਵਸ ਆਪਣਾ ਧਰਮ ਪਰਿਵਰਤਨ ਕਰ ਲਿਆ। ਇਸ ਨਾਟਕ ਦੇ ਪਾਤਰ ਮੁਨਸ਼ੀ ਖਾਨ ਨਾਲ ਵੀ ਕੁਝ ਅਜਿਹਾ ਹੀ ਵਾਪਰਦਾ ਹੈ। ਉਹ ਸੱਜਣ ਸਿੰਘ ਬਣ ਕੇ ਹਿੰਦੁਸਤਾਨ ਵਿੱਚ ਰਹਿੰਦਾ ਹੈ। ਉਹ ਪਾਕਿਸਤਾਨ ਨਹੀਂ ਜਾਂਦਾ। ਕਿਉਂ? ਕਿਉਂਕਿ ਉਸ ਨੂੰ ਆਪਣੀ ਪੁਰਖਿਆਂ ਦੀ ਧਰਤੀ ਦੇ ਨਾਲ ਪਿਆਰ ਹੈ ਤੇ ਉਸ ਵੇਲੇ ਜਿਸ ਸਰਦਾਰ ਦੇ ਨਾਲ ਉਸਦਾ ਜੋ ਪਿਤਾ ਕੰਮ ਕਰਦਾ ਹੁੰਦਾ ਸੀ, ਉਸ ਸਰਦਾਰ ਦੇ ਨਾਲ ਉਸਦਾ ਵੀ ਇੰਨਾ ਮੋਹ ਸੀ ਕਿ ਉਸ ਦੇ ਮੋਹ ਦੇ ਵਿੱਚ ਬੱਝਿਆ ਹੋਇਆ ਇੱਥੇ ਹੀ ਰਹਿ ਜਾਂਦਾ ਹੈ। ਇਸ ਨਾਟਕ ਵਿੱਚ gursharnsingh ਨੇ ਮਨੁੱਖ ਨੂੰ ਮਾਨਸਿਕ ਮਨੁੱਖ ਦਾ ਜੋ ਮਾਨਸਿਕ ਦਵੰਦ ਹੈ ਉਸ ਨੂੰ ਉਸ ਨੂੰ ਪੇਸ਼ ਕੀਤਾ ਹੈ ਕਿ ਜੇਕਰ ਉਹ ਬਾਹਰੀ ਭੇਖ ਬਦਲ ਵੀ ਲਵੇ ਤਾਂ ਵੀ ਉਹਦਾ ਅੰਦਰਲਾ ਮਨ ਨਹੀਂ ਬਦਲਦਾ, ਕਿਉਂਕਿ ਜਦੋਂ ਉਹ ਹਿੰਦੁਸਤਾਨ ਰਹਿਣ ਦਾ ਫੈਸਲਾ ਕਰਦਾ ਹੈ ਆਪਣੇ ਸਰਦਾਰ ਦੇ ਆਖੇ ਲੱਗ ਕੇ, ਉਹ ਉਸ ਦੇ ਪ੍ਰੇਮ ਦੇ ਵਿੱਚ ਬੱਝਾ ਹੋਇਆ ਕਰਦਾ ਹੈ, ਪਰ ਉਸ ਵੇਲੇ ਦਾ ਇੱਕ ਜੋ ਫਿਰਕੂ ਬੰਦਾ ਸੀ ਉਹ ਉਸ ਨੂੰ ਕਹਿੰਦਾ ਹੈ ਕਿ ਜੇਕਰ ਉਸਨੇ ਇੱਥੇ ਰਹਿਣਾ ਹੈ ਤੇ ਉਸਨੂੰ ਆਪਣਾ ਧਰਮ ਬਦਲਣਾ ਪਵੇਗਾ। ਇਸ ਲਈ ਉਹ ਮਜਬੂਰੀ ਵਸ ਆਪਣਾ ਧਰਮ ਤਾਂ ਬਦਲ ਲੈਂਦਾ ਹੈ, ਪਰ ਮੁਨਸ਼ੀ ਖਾਨ ਜਿਹੜਾ ਹੈ ਉਹ ਧਰਮ ਬਦਲ ਕੇ ਵੀ ਉਸਦਾ ਅੰਦਰਲਾ ਮਨ ਜਿਹੜਾ ਹੈ ਉਹ ਨਹੀਂ ਬਦਲਦਾ। ਮੁਨਸ਼ੀ ਖਾਨ ਦੇ ਮਨ ਦੇ ਵਿੱਚ ਅਜੇ ਵੀ ਇਹ ਗੱਲ ਹੈ ਕਿ ਉਸਦਾ ਅੰਤਿਮ ਸੰਸਕਾਰ ਉਸਦੇ ਪਿਓ ਦਾਦਿਆਂ ਵਾਂਗ ਕੀਤਾ ਜਾਵੇ, ਉਸਨੂੰ ਸਾੜਿਆ ਨਾ ਜਾਵੇ, ਸਗੋਂ ਕਬਰ ਦੇ ਵਿੱਚ ਦਫਨਾਇਆ ਜਾਵੇ। ਇਸ ਗੱਲ ਦਾ ਪਤਾ ਉਦੋਂ ਲੱਗਦਾ ਹੈ ਜਦੋਂ ਮੁਨਸ਼ੀ ਕਹਿੰਦਾ ਹੈ, ਜੋ ਸੂਬੇਦਾਰ ਹੈ ਉਸਦੇ ਨਾਲ ਗੱਲਬਾਤ ਕਰਦਿਆਂ ਹੋਇਆਂ, ਸੂਬੇਦਾਰਾ ਤੈਨੂੰ ਇੱਕ ਗੱਲ ਆਖਾਂ, ਤੂੰ ਇੱਕ ਰੋਜ਼ ਦੱਸਿਆ ਸੀ ਕਿ ਮੇਰੇ ਬਾਪੂ ਦੀ ਕਬਰ ਲਈ ਮਿੱਟੀ ਪੁੱਟੀ ਗਈ ਤਾਂ ਕਹੀ ਦਾ ਪਹਿਲਾ ਟੱਕ ਤੇਰੇ ਬਾਪੂ ਨੇ ਲਾਇਆ ਸੀ। ਮੈਨੂੰ ਵੀ ਮਰਨ ਤੋਂ ਬਾਅਦ ਫੂਕਿਓ ਨਾ, ਬਸ ਕਬਰ ਬਣਾ ਦੇਣਾ ਤੇ ਮਿੱਟੀ ਪੁੱਟਣ ਲਈ ਪਹਿਲਾ ਟੱਕ ਤੂੰ ਲਾਈਂ। ਇਸ ਵਿੱਚ ਪੜ੍ਹੇ ਲਿਖੇ ਜੋ ਵਰਗ ਹੈ, ਉਸ ਨੂੰ ਅਗਾਂਹ ਵਧੂ ਵਿਚਾਰਾਂ ਦਾ ਧਾਰਨੀ ਬਣਦਿਆਂ ਦਿਖਾਇਆ ਹੈ। ਇਸ ਨਾਟਕ ਦਾ ਪਾਤਰ ਜੋਗਾ ਜੋ ਹੈ ਉਹ ਪੂਰਾ ਜਵਾਨ ਹੈ, ਭਰ ਗੱਭਰੂ ਹੈ। ਉਹ ਨਵੀਂ ਪੀੜ੍ਹੀ ਦੀ ਪ੍ਰਤੀਨਿਧਤਾ ਕਰਦਾ ਹੈ, ਜੋ ਮੁਨਸ਼ੀ ਨੂੰ ਆਪਣੇ ਵੱਡਿਆਂ ਵਰਗਾ ਸਤਿਕਾਰ ਤੇ ਪਿਆਰ ਦਿੰਦਾ ਹੈ ਅਤੇ ਨਾਲ ਹੀ ਆਪਣੀ ਭਾਬੀ ਜਸਬੀਰ ਅਤੇ ਭਰਾ ਨੂੰ ਉਸ ਦਾ ਸਤਿਕਾਰ ਕਰਨ ਦੇ ਲਈ ਪ੍ਰੇਰਦਾ ਹੈ। ਉਹ ਆਪਣੀ ਭਾਬੀ ਨੂੰ ਕਹਿੰਦਾ ਹੈ, ਭਾਬੀ ਸਾਡੇ ਨਾਲ ਜੋ ਹੈ ਇਸ ਦਾ ਇਸ ਘਰ ਭਾਬੀ ਸਾਡੇ ਨਾਲ ਨਹੀਂ, ਇਸ ਘਰ ਨਾਲ ਗੂੜ੍ਹਾ ਰਿਸ਼ਤਾ ਹੈ। ਅਸੀਂ ਤਾਂ ਹਾਲੇ ਜੰਮੇ ਨਹੀਂ ਸੀ ਜਦੋਂ ਇਹ ਰਿਸ਼ਤਾ ਬਣਿਆ ਸੀ। ਭਾਵ ਮੁਨਸ਼ੀ ਖਾਨ ਦਾ ਜੋ ਰਿਸ਼ਤਾ ਹੈ ਉਹ ਸਿਰਫ ਸਾਡੇ ਨਾਲ ਨਹੀਂ, ਇਸ ਘਰ ਪਰਿਵਾਰ ਦੇ ਨਾਲ ਹੈ। ਬਾਪੂ ਤੇ ਬੀਬੀ ਜਿੰਨਾ ਚਿਰ ਜਿਉਂਦੇ ਰਹੇ ਉਹ ਇਸ ਰਿਸ਼ਤੇ ਨੂੰ ਜਾਣਦੇ ਸੀ ਤੇ ਮੈਂ ਚਾਹੁੰਦਾ ਹਾਂ ਕਿ ਭਾਬੀ ਤੂੰ ਵੀ ਇਸ ਰਿਸ਼ਤੇ ਨੂੰ ਸਮਝੇ। ਇਸ ਤਰ੍ਹਾਂ ਇਸ ਨਾਟਕ ਵਿੱਚ ਜਾਤ ਪਾਤ ਕਰਕੇ ਪੈਦਾ ਹੋਏ ਪਸ਼ੂ ਪੁਣੇ ਅਤੇ ਧਰਮ ਪਰਿਵਰਤਨ ਲਈ ਮਜਬੂਰ ਕਰਨ ਦਾ ਵਿਰੋਧ ਕੀਤਾ ਗਿਆ ਹੈ ਅਤੇ ਪ੍ਰੇਮ ਨੂੰ ਉੱਚਾ ਦਰਸਾਇਆ ਗਿਆ ਹੈ। ਇਸ ਤਰ੍ਹਾਂ ਅਸੀਂ ਕਹਿ ਸਕਦੇ ਹਾਂ ਕਿ ਨਵਾਂ ਜਨਮ ਇਕਾਂਗੀ ਜੋ ਹੈ ਇਹ ਕਾਮੇ ਅਤੇ ਨਿਮਨ ਕਿਸਾਨ ਦੇ ਜੀਵਨ ਨੂੰ ਪੇਸ਼ ਕਰਦਾ ਹੋਇਆ ਉਹਨਾਂ ਦੇ ਜੀਵਨ ਦੀਆਂ ਸਮੱਸਿਆਵਾਂ ਨੂੰ ਉਭਾਰਦਾ ਹੈ ਅਤੇ ਪੜ੍ਹੇ ਲਿਖੇ ਜੋ ਯੁਵਾ ਵਰਗ ਹੈ ਉਹਨਾਂ ਦੇ ਹੱਥ ਡੋਰ ਦਿੰਦਿਆਂ ਹੋਇਆਂ ਦਰਸਾਉਂਦਾ ਹੈ ਕਿ ਇਸ ਕੋਝ ਨੂੰ ਸਮਾਜ ਵਿੱਚੋਂ ਸਾਫ਼ ਕਰਨ ਦੇ ਵਿੱਚ ਨੌਜਵਾਨੀ ਦਾ ਬੜਾ ਵੱਡਾ ਯੋਗਦਾਨ ਹੈ। ਇਹ ਬੇੜਾ ਚੁੱਕਣ ਤਾਂ ਇਹ ਵਰਗ ਸਮਾਜ ਨੂੰ ਅਗਾਂਹ ਵਧੂ ਬਣਾ ਸਕਦਾ ਹੈ।